ਪ੍ਰੈਜ਼ੀਡੈਂਟ ਬਾਈਡਨ ਹੋਣਾ ਨੇ ਨਵਾਂ ਜਿਹੜਾ ਕ੍ਰੈਕਡਾਊਨ ਆ ਅਸਾਈਲਮ ਦੇ ਉੱਤੇ ਸ਼ੁਰੂ ਕਰ ਦਿੱਤਾ। ਅੱਜ ਉਹਨਾਂ ਨੇ ਇੱਕ ਜਿਹੜਾ executive order ਆ ਕਰ ਦਿੱਤਾ ਹੈਗਾ ਵੀ ਸਿਰਫ 2500 ਤੱਕ ਹੀ ਲੋਕ ਐਂਟਰ ਹੋ ਸਕਦੇ ਹੈਗੇ ਆ ਅਮਰੀਕਾ ਦੇ ਵਿੱਚ ਇਲੀਗਲੀ, ਤੇ ਉਹਨਾਂ ਦੇ ਉੱਤੇ ਵੀ ਕਿਹਨੂੰ ਦੇਣਾ ਆ ਪੋਲੀਟੀਕਲ ਅਸਾਈਲਮ, ਕਿਹਨੂੰ ਨਹੀਂ ਦੇਣਾ, ਬਹੁਤ ਜ਼ਿਆਦਾ ਜਿਹੜੀ ਛਾਣਬੀਣ ਕੀਤੀ ਜਾਊਗੀ।
ਉਹ ਸਾਈਨ
ਜੇ ਕਿਸੇ ਨੂੰ ਸੱਚਮੁੱਚ ਹੀ ਆਪਣੇ ਮੁਲਕ ਦੇ ਵਿੱਚ ਬਹੁਤ ਜ਼ਿਆਦਾ ਜਿਹੜਾ ਖਤਰਾ ਹੈਗਾ ਆ, ਕੋਈ ਵਿਕਟਮ ਹੈਗਾ ਆ, ਉਸ ਨੂੰ ਹੀ ਜਿਹੜਾ ਪੋਲੀਟੀਕਲ ਅਸਾਈਲਮ ਦਿੱਤਾ ਜਾਊਗਾ। ਤੇ ਪਿਛਲੇ ਦਿਨਾਂ ਦੇ ਵਿੱਚ ਕਹਿੰਦੇ ਵੀ ਕਾਫੀ ਲੋਕ ਬਾਰਡਰ ਕ੍ਰਾਸ ਕਰਨ ਵਾਲੇ ਜਿਹੜੇ ਘਟੇ ਵੀ ਹੈਗੇ ਆ।
ਦੋ ਨੰਬਰ ਆ ਰਹੇ ਆ ਹਰਜੋਤ ਸਿੰਘ ਜੀ ਇਸ ਦੇ ਵਿੱਚ ਸਾਹਮਣੇ। ਇਮੀਗ੍ਰੇਸ਼ਨ ਦੇ ਲਈ ਬਹੁਤ ਵੱਡੀ ਖਬਰ ਜਿਹੜੀ ਆ ਆਪਾਂ ਕਹਿ ਸਕਦੇ ਹਾਂ ਵੀ ਅਮਰੀਕਾ ਦੇ ਵਿੱਚ ਜਿਹੜੀ ਆ ਰਹੀ ਆ, ਬਾਈਡਨ ਹੁਣ ਪ੍ਰਿਪੇਅਰ ਕਰ ਰਹੇ ਆ। 1500 ਵੀ ਨੰਬਰ ਹੋ ਸਕਦਾ ਤੇ 2500 ਵੀ ਹੋ ਸਕਦਾ ਹੈ। CNN ਜਿਹੜਾ ਰਿਪੋਰਟ ਕਰ ਰਿਹਾ, ਕਹਿੰਦਾ ਵੀ ਉਹਨਾਂ ਨੇ ਪੰਜ ਜਣਿਆਂ ਦੇ ਨਾਲ ਇਸ ਸੰਬੰਧਿਤ ਗੱਲਬਾਤ ਜਿਹੜੀ ਕੀਤੀ, ਜਿਹੜੇ ਇਸ ਦੇ ਨਜ਼ਦੀਕ ਆ। ਤਿੰਨਾਂ ਜਣਿਆਂ ਨੇ 2500 ਨੰਬਰ ਦੱਸਿਆ ਤੇ ਦੋਵਾਂ ਜਣਿਆਂ ਨੇ 1500 ਨੰਬਰ ਨੂੰ ਜਿਹੜਾ ਉਹ ਕਨਫਰਮ ਕੀਤਾ ਆ। ਪੋਰਟ ਆਫ ਐਂਟਰੀ ਦੇ ਉੱਤੇ ਜੇ 2500 ਤੋਂ ਵੱਧ ਹੁੰਦਾ ਹੈ ਤਾਂ ਬਾਰਡਰ ਸੀਲ ਜਿਹੜੇ ਉਹ ਕਹਿੰਦੇ ਉਹ ਕੀਤੇ ਜਾਣਗੇ ਤੇ ਬਾਰਡਰ ਕਹਿੰਦੇ ਉਦੋਂ ਹੀ ਦੁਬਾਰਾ ਰੀਓਪਨ ਹੋਊਗਾ ਜੇ ਨੰਬਰ 1500 ਦੇ ਉੱਤੇ ਜਿਹੜਾ ਉਹ ਆ ਜਾਂਦਾ ਹੈ। 2500 ਦਾ ਅੰਕੜਾ ਤੇ ਮੈਨੂੰ ਤਾਂ ਲੱਗਦਾ ਹਰਜੋਤ ਸਿੰਘ ਜੀ ਝੱਟ ਦੇਣੀ ਜਿਹੜਾ ਉਹ ਪਾਰ ਹੋ ਜਾਣਾ। ਇਹ ਜਿਹੜੇ ਡੇਲੀ ਫਿਗਰਸ ਇਹ ਜਿਹੜੇ ਦੱਸੇ ਜਾ ਰਹੇ ਆ, ਡੇਲੀ ਐਵਰੇਜਸ, ਇਹ ਇੱਕ ਵੀਕ ਦੇ ਲਈ ਕਹਿੰਦੇ ਵੀ ਉਹਨਾਂ ਨੇ ਜਿਹੜੀਆਂ ਉਹ ਦੇਖਣੀਆਂ ਆ।
ਬਹੁਤ ਸਾਰੇ ਜਿਹੜੇ ਅਮਰੀਕਾ ਦੇ ਟੌਪ ਦੇ ਨੌਚ ਦੇ ਜਿਹੜੇ ਨਿਊਜ਼ਪੇਪਰ ਆ, ਉਹਨਾਂ ਨੇ ਹੈਡਿੰਗ ਇਦਾਂ ਹੀ ਲਾਏ ਆ ਕਿ President Biden signs executive order shutting down southern border. ਸੋ ਕਾਫੀ ਜਿਹੜੀ ਸਖਤੀ ਆ ਉਹ ਬਾਰਡਰ ਤੇ ਹੋਣ ਜਾ ਰਹੀ ਹੈਗੀ ਆ।
ਸੋ ਇਹ ਦੱਸ ਲਈਏ, ਇਹ ਤਕਰੀਬਨ ਉਸੇ ਤਰੀਕੇ ਦਾ ਹੀ ਇਹਨਾਂ ਦਾ ਐਗਜ਼ੈਕਟਿਵ ਆਰਡਰ ਆ, ਜਾਂ ਜਿੱਦਾਂ ਆਪਾਂ ਕੱਲ੍ਹ ਵੀ ਗੱਲ ਕਰ ਰਹੇ ਸੀ ਵੀ ਜਿਹੜਾ ਵੀ ਇੱਕ ਬਾਈ ਪਾਰਟੀਜ਼ਨ ਲੈਜਿਸਲੇਸ਼ਨ ਆਇਆ ਸੀ, ਜਿਸ ਦੇ ਵਿੱਚ ਪਹਿਲਾਂ ਤਾਂ ਰਿਪਬਲਿਕਨਸ ਨੇ ਸਾਥ ਦਿੱਤਾ ਸੀ, ਪਰ ਬਾਅਦ ਦੇ ਵਿੱਚ ਟਰੰਪ ਹੋਣਾਂ ਦੇ ਕਹਿਣ ਦੇ ਉੱਤੇ ਉਹਨਾਂ ਨੇ ਇਸ ਬਿੱਲ ਦੇ ਵਿੱਚੋਂ ਆਪਣਾ ਸਾਥ ਆ ਉਹ ਵਾਪਸ ਜਿਹੜਾ ਉੱਥੋਂ ਲੈ ਲਿਆ ਸੀਗਾ। ਸੋ ਹੁਣ ਮੈਕਸੀਕੋ ਦੇ ਵਿੱਚ ਨਵੀਂ ਰਾਸ਼ਟਰਪਤੀ ਜਿਹੜੀ ਉਹ ਆਈ ਆ, ਇੱਧਰ ਜਿਹੜੇ ਰਾਸ਼ਟਰਪਤੀ ਬਾਈਡਨ ਆ ਉਹ ਸਖਤੀ ਜਿਹੜੀ ਉਹ ਕਰ ਰਹੇ ਆ। ਕੈਨੇਡਾ ਵਾਲਿਆਂ ਦੇ ਉੱਤੇ ਆਲਰੇਡੀ ਆਪਾਂ ਨੂੰ ਪਤਾ ਵੀ ਕਿੰਨੀ ਜਿਹੜੀ ਉੱਧਰੋਂ ਵੀ ਜੇ ਕੋਈ ਆਉਣ ਦੀ ਕੋਸ਼ਿਸ਼ ਕਰਦਾ ਵੀ ਉਸ ਦੇ ਉੱਤੇ ਸਖਤੀ ਆ। ਸੋ ਅਮਰੀਕਾ ਦੇ ਵਿੱਚ ਇਸ ਟਾਈਮ ਕਹਿ ਸਕਦੇ ਹਾਂ ਵੀ ਬਾਰਡਰ ਦੇ ਉੱਤੇ ਸਖਤੀ ਦਾ ਮਾਹੌਲ ਜਿਹੜਾ ਆ ਉਹ ਬਣਨ ਜਾ ਰਿਹਾ ਹੈਗਾ ਆ। ਸੋ ਸਦਰਨ ਬਾਰਡਰ ਨੂੰ ਸ਼ਟ ਡਾਊਨ ਕਰਨ ਦੇ ਲਈ ਬਾਈਡਨ ਹੋਣਾਂ ਨੇ ਐਗਜ਼ੈਕਟਿਵ ਆਰਡਰ ਆ ਉਸ ਨੂੰ ਜਿਹੜਾ ਉਹ ਸਾਈਨ, ਜਿੱਦਾਂ ਤੁਸੀਂ ਦੱਸ ਰਹੇ ਹੋ ਵੀ ਬਹੁਤ ਸਾਰੇ ਨਿਊਜ਼ ਵਾਲੇ ਇਹੀ ਕਰ ਰਹੇ ਆ। ਬਹੁਤ ਜ਼ਿਆਦਾ ਇਹਨਾਂ ਦੇ ਉੱਤੇ ਪੋਲੀਟੀਕਲ ਪ੍ਰੈਸ਼ਰ ਸੀਗਾ, ਬਹੁਤ ਜ਼ਿਆਦਾ ਦਬਾਅ ਸੀਗਾ। ਯੂਐਸ ਮੈਕਸੀਕੋ ਦੇ ਬਾਰਡਰ ਦੇ ਉੱਤੇ ਲਗਾਤਾਰ ਮਾਈਗ੍ਰੈਂਟਸ ਜਿਹੜੇ ਵੱਡੀ ਸੰਖਿਆ ਦੇ ਵਿੱਚ ਆਉਂਦੇ ਜਿਹੜੇ ਉਹ ਜਾ ਰਹੇ ਸੀਗੇ। National Immigration and Nationality Act the section 212 F ਤੇ 215 ਏ, ਜਿਸ ਦੇ ਨਾਲ ਅਮਰੀਕਾ ਦੇ ਵਿੱਚ ਸਦਰਨ ਬਾਰਡਰ ਥਾਣੀ ਨਾਨ ਸਿਟੀਜ਼ਨਸ ਦੀ ਐਂਟਰੀ ਜਿਹੜੀ ਆ ਉਸ ਨੂੰ ਸਸਪੈਂਡ ਕੀਤਾ ਜਾਂਦਾ ਆ, ਉਸ ਨੂੰ ਇਨਵੋਕ ਕਰਕੇ ਪ੍ਰੈਜ਼ੀਡੈਂਟ ਬਾਈਡਨ ਨੇ ਇਹ ਜਿਹੜਾ ਐਗਜ਼ੈਕਟਿਵ ਆਰਡਰ ਜਿਹੜਾ ਆ ਉਹ ਸਾਈਨ ਕਰ ਦਿੱਤਾ ਆ। ਕੁਝ ਐਡਮਿਨਿਸਟ੍ਰੇਸ਼ਨ ਦੇ ਜਿਹੜੇ ਸੀਨੀਅਰ ਅਧਿਕਾਰੀ ਆ, ਉਹਨਾਂ ਨੇ ਗੱਲ ਕਰਦੇ ਹੋਏ ਰਿਪੋਰਟਰਸ ਨਾਲ ਜਿਹੜਾ ਉਹ ਕਿਹਾ ਆ ਵੀ ਜਿਹੜੇ ਇੰਡੀਵਿਜੂਅਲ ਆ ਸਦਰਨ ਬਾਰਡਰ ਨੂੰ ਅਨਲੌਫੁਲੀ ਕ੍ਰਾਸ ਕਰਨਗੇ ਵਿਦਆਊਟ ਆਥੋਰਾਈਜੇਸ਼ਨ, ਉਹ ਅਸਾਈਲਮ ਲਈ ਐਲੀਜੀਬਲ ਵੀ ਨਹੀਂ ਹੋਣਗੇ। ਤੇ ਜੇ ਹੁਣ ਕੋਈ ਬਾਰਡਰ ਟੱਪ ਕੇ ਆ ਰਿਹਾ ਇਹਨਾਂ ਦਿਨਾਂ ਦੇ ਵਿੱਚ, ਇਸ ਐਗਜ਼ੈਕਟਿਵ ਆਰਡਰ ਤੋਂ ਬਾਅਦ ਦੇ ਵਿੱਚ, ਉਹ ਅਸਾਈਲਮ ਦੇ ਲਈ ਐਲੀਜੀਬਲ ਨਹੀਂ ਹੋਣਗੇ, ਉਹਨਾਂ ਨੂੰ ਅਸਾਈਲਮ ਨਹੀਂ ਜਿਹੜਾ ਉਹ ਦਿੱਤਾ ਜਾਵੇਗਾ। ਜੇ ਪੋਰਟ ਆਫ ਐਂਟਰੀ ਤੇ ਆ ਕੇ ਸਿੱਧੇ ਸ਼ਾਮਲ ਹੁੰਦੇ ਜਿੱਥੇ ਅਸਾਈਲਮ ਦੀ ਮੰਗ ਕਰਦੇ ਆ, ਫਿਰ ਕਹਿੰਦੇ ਫਰਿਆਦ ਸੁਣੀ ਜਾ ਸਕਦੀ ਆ, ਪਰ ਜੇ ਤੁਸੀਂ ਚੁੱਪ ਚਪੀਤੇ ਬਾਰਡਰ ਟੱਪ ਕੇ ਆ ਜਾਂਦੇ ਤੇ ਬਾਅਦ ਚ ਫੜੇ ਜਾਂਦੇ ਆ, ਤਾਂ ਫਿਰ ਤੁਹਾਨੂੰ ਜਿਹੜਾ ਆ ਉਹ ਅਸਾਈਲਮ ਵੀ ਨਹੀਂ ਮਿਲੇਗਾ। ਇਸ ਨਵੇਂ ਐਗਜ਼ੈਕਟਿਵ ਆਰਡਰ ਦੇ ਉੱਤੇ ਬਹੁਤ ਸਾਰੇ ਲਾ ਮੇਕਰਸ ਦੇ ਦੁਆਰਾ ਇਹ ਦਬਾਅ ਸੀਗਾ ਪ੍ਰੈਜ਼ੀਡੈਂਟ ਬਾਈਡਨ ਦੇ ਉੱਤੇ ਵੀ ਭਾਈ ਇਸ ਦੇ ਲਈ ਕੁਝ ਕਰੋ। ਇਨਫੈਕਟ ਜਿਹੜੇ ਬਾਰਡਰ ਦੇ ਨਾਲ ਲੱਗਦੇ ਜਿਹੜੇ ਮੇਅਰਸ ਆ, ਉਹਨਾਂ ਦੇ ਨਾਲ ਮਿਲ ਕੇ ਇਹ ਜਿਹੜਾ ਐਗਜ਼ੈਕਟਿਵ ਆਰਡਰ ਆ ਉਹ ਸਾਈਨ ਕੀਤਾ ਜਾ ਰਿਹਾ ਹੈ।